ਗੁਰੂ ਹਰਗੋਬਿੰਦ ਸਾਹਿਬ ਦੇ ਪੋਤਰੇ ਸਨ ਬਾਬਾ ਧੀਰਮਲ ਜੀ। ਧੀਰਮਲ ਦੇ ਪੋਤਰੇ ਦਾ ਪੜਪੋਤਰਾ ਸੀ ਬਾਬਾ ਵਡਭਾਗ ਸਿੰਘ, ਯਾਨੀ ਗੁਰੂ ਸਾਹਿਬ ਜੀ ਦੀ ਇਹ ਸੱਤਵੀਂ ਪੀੜ੍ਹੀ ਸੀਗੀ ਛੇਵੇਂ ਪਾਤਸ਼ਾਹ ਦੀ। ਬਾਬਾ ਵਡਭਾਗ ਸਿੰਘ ਜਲੰਧਰ ਦੇ ਲਾਗੇ ਗੁਰਦੁਆਰਾ ਕਰਤਾਰਪੁਰ ਹੈ, ਇਹ ਗੁਰੂ ਅਰਜਨ ਦੇਵ ਜੀ ਨੇ ਵਸਾਇਆ। ਛੇਵੇਂ ਪਾਤਸ਼ਾਹ ਵੀ ਉੱਥੇ ਰਹੇ ਤੇ ਜਦੋਂ ਛੇਵੇਂ ਪਾਤਸ਼ਾਹ ਨੇ ਜੰਗ ਲੜਿਆ ਪੈਂਦੇ ਖਾਨ ਨਾਲ, ਪੈਂਦੇ ਖਾਨ ਨੂੰ ਮਾਰਿਆ ਤੇ ਗੁਰੂ ਸਾਹਿਬ ਕੀਰਤਪੁਰ ਨੂੰ ਚਲੇ ਗਏ ਛੇਵੇਂ ਪਾਤਸ਼ਾਹ। ਬਾਬਾ ਧੀਰਮਲ ਜੀ ਉੱਥੇ ਹੀ ਰਹਿ ਗਏ ਤੇ ਬਾਬਾ ਧੀਰਮਲ ਦਾ ਪਰਿਵਾਰ ਜਿਹੜਾ ਸੀ ਨਾ, ਉਹ ਉੱਥੇ ਹੀ ਵਸਿਆ ਕਰਤਾਰਪੁਰ ਦੇ ਵਿੱਚ। ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਹਿਲੀ ਜਿਹੜੀ ਆਦਿ ਬੀੜ ਭਾਈ ਗੁਰਦਾਸ ਜੀ ਦੀ ਲਿਖੀ ਹੋਈ, ਅਜੇ ਤੱਕ ਉਹਨਾਂ ਦੇ ਪਰਿਵਾਰ ਕੋਲ ਹੀ ਹੈ। ਬਾਬਾ ਧੀਰਮਲ ਜੀ ਦੇ ਪੁੱਤਰ ਦੇ ਪੋਤਰੇ ਦੇ ਅੱਗੋਂ ਪੜਪੋਤਰੇ ਸਨ ਬਾਬਾ ਵਡਭਾਗ ਸਿੰਘ ਜੀ। ਸੋਢੀ ਵਡਭਾਗ ਰਾਏ ਪਹਿਲਾ ਨਾਮ ਸੀਗਾ। ਇਹਨਾਂ ਨੇ ਉਸ ਗੁਰਦੁਆਰੇ ਦੀ ਸੇਵਾ ਤਾਂ ਕਰਨੀ ਸੀ, ਥੰਮ ਸਾਹਿਬ ਦੀ ਬੀੜ ਵੀ ਇਹਨਾਂ ਕੋਲ ਸੀ। ਗੰਗਸਰ ਖੂਹ ਹੈ ਉੱਥੇ ਗੁਰੂ ਸਾਹਿਬ ਦਾ ਲਵਾਇਆ, ਉਹਦੀ ਵੀ ਸੇਵਾ, ਪਿੰਡ ਦੇ ਰਾਜੇ ਸਨ। ਤੇ ਉਸ ਵੇਲੇ ਜਲੰਧਰ ਦਾ ਸੂਬੇਦਾਰ ਸੀ ਨਾਸਰ ਅਲੀ। ਨਾਸਰ ਅਲੀ ਦੀ ਬਾਬੇ ਵਡਭਾਗ ਸਿੰਘ ਨਾਲ ਵਿਗੜ ਗਈ। ਉਹਨੇ ਹਮਲਾ ਕੀਤਾ, ਕਰਤਾਰਪੁਰ ਸਾਹਿਬ ਲੁੱਟ ਲਿਆ। ਬਾਬੇ ਵਡਭਾਗ ਸਿੰਘ ਜੀ ਨੂੰ ਬੜੇ ਭਾਰੀ ਦੁੱਖ ਦਿੱਤੇ। ਗੁਰਦੁਆਰਾ ਥੰਮ ਸਾਹਿਬ ਜਿਹੜਾ ਉਹ ਗੁਰੂ ਅਰਜਨ ਦੇਵ ਜੀ ਦੇ ਸਮੇਂ ਦਾ ਟਾਹਲੀ ਦਾ ਜਿਹੜਾ ਥੰਮ ਜਿਹਦੀ ਮਾਨਤਾ ਹੁੰਦੀ ਸੀ, ਨਾਸਰ ਅਲੀ ਜਲੰਧਰ ਦੇ ਸੂਬੇਦਾਰ ਨੇ ਅੱਗ ਲਾ ਕੇ ਸਾੜ ਦਿੱਤਾ ਵੀ ਇਹਦੀ ਮਾਨਤਾ ਹੁੰਦੀ ਖਤਮ ਕਰ ਦੇ। ਜਦੋਂ ਉਹ ਟਾਹਲੀ ਦਾ ਥੰਮ ਸੜ ਗਿਆ ਤੇ ਬਾਬਾ ਵਡਭਾਗ ਸਿੰਘ ਜੀ ਦੇ ਪਰਿਵਾਰ ਦੇ ਵੀ ਬਹੁਤ ਸਾਰੇ ਸਿੰਘ ਸ਼ਹੀਦ ਹੋ ਗਏ। ਉਹਨਾਂ ਦੀਆਂ ਬੀਬੀਆਂ ਭੈਣਾਂ ਵੀ ਬਹੁਤ ਸਾਰੀਆਂ ਲੜਾਈ 'ਚ ਮਾਰੀਆਂ ਗਈਆਂ। ਤੇ ਗੁਰਦੁਆਰੇ ਥੰਮ ਸਾਹਿਬ ਦੇ ਅੰਦਰ ਉਸ ਪਾਪੀ ਨਾਸਰ ਅਲੀ ਨੇ ਗਊਆਂ ਦਾ ਵਧ ਕੀਤਾ, ਗਊਆਂ ਦੀ ਹੱਤਿਆ ਕੀਤੀ, ਗਊਆਂ ਮਾਰ ਕੇ ਉਹਦਾ ਖੂਨ ਡੋਲਿਆ ਗੁਰਦੁਆਰੇ ਦੇ ਵਿੱਚ। ਗੁਰਦੁਆਰਾ ਕਰਤਾਰਪੁਰ ਜੋ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਦਾ ਵਸਾਇਆ ਹੋਇਆ ਸੀ, ਬੁਰੀ ਤਰ੍ਹਾਂ ਬਰਬਾਦ ਕਰ ਦਿੱਤਾ। ਬਾਬਾ ਵਡਭਾਗ ਸਿੰਘ ਉਦੋਂ ਕਰਤਾਰਪੁਰ ਛੱਡ ਕੇ ਪਹਾੜਾਂ ਨੂੰ ਚਲੇ ਗਏ, ਜਿੱਥੇ ਅੱਜ ਕੱਲ੍ਹ ਉਹਨਾਂ ਦਾ ਗੁਰਦੁਆਰਾ ਹੈ ਨਾ, ਊਨੇ ਸਾਹਿਬ ਤੋਂ ਵੀ ਅੱਗੇ, ਮੈਂ ਤਾਂ ਗਿਆ ਨਹੀਂ ਉੱਥੇ, ਅਨੰਦਪੁਰ ਸਾਹਿਬ ਤੋਂ ਕਾਫੀ ਅੱਗੇ ਹੈ ਪਹਾੜਾਂ ਵਿੱਚ, ਉਹਨੂੰ ਧੌਲੀ ਧਾਰ ਕਹਿੰਦੇ, ਡੇਰਾ ਬਾਬਾ ਵਡਭਾਗ ਸਿੰਘ। ਉੱਥੇ ਜਾ ਕੇ ਬਾਬਾ ਵਡਭਾਗ ਸਿੰਘ ਜੀ ਰਹੇ। ਬਾਬੇ ਵਡਭਾਗ ਸਿੰਘ ਨੇ ਪਹਿਲਾ ਨਾਮ ਸੀ ਵਡਭਾਗ ਰਾਏ। ਵਡਭਾਗ ਸਿੰਘ ਦਾ ਦਾਦਾ ਦਸਵੇਂ ਪਾਤਸ਼ਾਹ ਜੀ ਨੂੰ ਮਿਲਿਆ ਸੀਗਾ ਤੇ ਉਹਨੇ ਆਖਿਆ ਸੀ, ਮਹਾਰਾਜ ਸਾਡੇ ਤੇ ਕਿਰਪਾ ਕਰੋ, ਸਾਨੂੰ ਹੁਣ ਆਪਣੇ ਨਾਲ ਰਲਾ ਲਓ। ਤੇ ਕਲਗੀਧਰ ਪਾਤਸ਼ਾਹ ਨੇ ਆਖਿਆ ਸੀ, ਤੁਹਾਡਾ ਪੋਤਰਾ ਜਿਹੜਾ ਹੋਏਗਾ ਉਹ ਪੰਥ ਨਾਲ ਰਲੇਗਾ। ਸੋ ਬਾਬਾ ਵਡਭਾਗ ਰਾਏ ਜੀ ਖਾਲਸੇ ਨੂੰ ਬੇਨਤੀ ਕੀਤੀ ਕਿ ਸਿੰਘੋ, ਤੁਸੀਂ ਸਾਨੂੰ ਆਪਣੇ 'ਚ ਰਲਾ ਲਓ, ਅਸੀਂ ਤੁਹਾਡੇ ਨਾਲ ਰਲਣ ਨੂੰ ਤਿਆਰ ਹਾਂ, ਤੁਸੀਂ ਸਾਨੂੰ ਪ੍ਰਸ਼ਾਦਾ ਪ੍ਰਸ਼ਾਦੇ ਦੀ ਸੇਵਾ ਪ੍ਰਵਾਨ ਕਰੋ, ਲੰਗਰ ਛਕੋ। ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਨੇ ਕਿਹਾ ਕਿ ਸੋਢੀ ਸਾਹਿਬ, ਜੇ ਤੁਸੀਂ ਵੀ ਖੰਡੇ ਦਾ ਅੰਮ੍ਰਿਤ ਛਕ ਲਓ, ਪੰਥ ਵਿੱਚ ਰਲ ਜਾਓ, ਤੇ ਅਸੀਂ ਤੁਹਾਨੂੰ ਆਪਣੇ ਨਾਲ ਰਲਾਉਣ ਲਈ ਰਾਜੀ ਹਾਂ। ਵਡਭਾਗ ਸਿੰਘ, ਪਹਿਲਾ ਨਾਮ ਵਡਭਾਗ ਰਾਏ, ਮੰਨ ਗਿਆ। ਵਡਭਾਗ ਰਾਏ ਨੇ ਬਾਬਾ ਜੀ ਕੋਲੋਂ, ਬਾਬਾ ਜੱਸਾ ਸਿੰਘ ਜੀ ਦੇ ਕੋਲੋਂ ਖੰਡੇ ਦਾ ਅੰਮ੍ਰਿਤ ਛਕਿਆ, ਨਾਮ ਰੱਖਿਆ ਵਡਭਾਗ ਸਿੰਘ, ਪੰਜਾਬ ਸਿੰਘ, ਗੁਲਾਬ ਸਿੰਘ, ਚਾਰ ਭਰਾ ਸਨ, ਚਾਰੇ ਹੀ ਸਿੰਘ ਸਜ ਗਏ। ਪਰ ਵੱਡਿਆਂ ਗੁਰੂਆਂ ਦਾ ਤਾਂ ਸਤਿਕਾਰ ਕਰਦੇ ਹੀ ਸਨ, ਜੋ ਪਰਿਵਾਰ ਸੀ ਨਾ ਉਹਨਾਂ ਦਾ ਹੀ ਸੀਗਾ। ਪਰਿਵਾਰ ਵਿੱਚ ਆਪਸੀ ਮਤਭੇਦ ਹੋ ਜਾਇਆ ਕਰਦੇ ਆ, ਪਰ ਆਪਣੇ ਬਜ਼ੁਰਗਾਂ ਨੂੰ ਕੋਈ ਨਹੀਂ ਭੁੱਲਿਆ ਕਰਦਾ। ਅਜੇ ਵੀ ਉਹਨਾਂ ਦਾ ਜੋ ਗੁਰਦੁਆਰਾ ਹੈ ਕਰਤਾਰਪੁਰ ਦੇ ਵਿੱਚ, ਉਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਉਹ ਪ੍ਰਕਾਸ਼ ਵੀ ਕਰਦੇ ਆ ਤੇ ਵੱਡੇ ਗੁਰੂਆਂ ਦਾ ਸਾਰਿਆਂ ਦਾ ਨਾਂ ਦਾ ਅਰਦਾਸਾ ਵੀ ਹੁਣ ਦਸਵੇਂ ਪਾਤਸ਼ਾਹ ਤੱਕ ਕਰਦੇ ਆ, ਜਿਨ੍ਹਾਂ ਨੂੰ ਅਸੀਂ ਵਡਭਾਗ ਸਿੰਘ ਹੀ ਇਹ ਕਹਿ ਦਿੰਦੇ ਆ। ਇਧਰ ਬਾਬੇ ਵਡਭਾਗ ਸਿੰਘ ਦਾ ਉਧਰ ਪਹਾੜਾਂ ਵਿੱਚ ਬੜਾ ਜੱਸ ਸੀਗਾ, ਕਿਉਂਕਿ ਬਾਬੇ ਵਡਭਾਗ ਸਿੰਘ ਕੋਲ ਵਿੱਦਿਆ ਉਹ ਸੀ ਜਿਹੜੀ ਸਾਰੇ ਹੀ ਪਿੱਛੇ ਲੱਗ ਜਾਂਦੇ ਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹ ਵਿੱਦਿਆ ਕਿਹੜੀ ਹੈ ਖਾਲਸਾ ਜੀ? ਉਹ ਹੈ ਭੂਤ ਵਿੱਦਿਆ। ਜਿਹੜਾ ਭੂਤ ਵਿੱਦਿਆ ਦਿਖਾਵੇ ਉਹਦੇ ਮਗਰ ਭੀੜ ਜ਼ਿਆਦਾ ਹੁੰਦੀ ਹੈ। ਉਦਾਂ ਗੁਰਦੁਆਰਿਆਂ 'ਚ ਕੀਰਤਨ ਕਥਾ ਜਿੰਨਾ ਮਰਜ਼ੀ ਕਰੇ ਜੋ ਕੋਈ ਨਹੀਂ ਆਉਂਦਾ, ਤੇ ਜੇ ਕੋਈ ਭੂਤ ਵਿੱਦਿਆ ਸਿੱਖ ਜਾਵੇ ਤੇ ਫਿਰ ਲਾਈਨਾਂ ਲੱਗ ਜਾਂਦੀਆਂ, ਫਿਰ ਕੋਈ ਟਿਕਾਣਾ ਨਹੀਂ ਹੁੰਦਾ, ਤਾਂ ਪੈਰ ਧਰਨ ਨੂੰ ਥਾਂ ਨਹੀਂ ਰਹਿੰਦੀ। ਸੋ ਇਹ ਭੂਤ ਵਿੱਦਿਆ ਵਡਭਾਗ ਸਿੰਘ ਨੂੰ ਆਉਂਦੀ ਸੀਗੀ, ਲੋਕਾਂ ਦੇ ਭੂਤ ਪ੍ਰੇਤ ਕੱਢਣੇ। ਇਹ ਬੈਠਾ ਸੀ ਪਹਾੜ ਦੇ ਵਿੱਚ, ਧੌਲੀ ਧਾਰ ਹੈ ਉੱਥੇ, ਉੱਥੇ ਲੋਕਾਂ ਦੇ ਭੂਤ ਕੱਢਣ ਕਰਕੇ ਪਹਾੜ ਦੀ ਦੁਨੀਆ ਬੜੀ ਮੰਨਦੀ ਸੀ। ਪਹਾੜੀਏ ਬੜੇ ਆ ਕੇ ਲੰਗਰ ਲਾਉਂਦੇ ਸਨ। ਹੁਣ ਵੀ ਬੜਾ ਉੱਥੇ ਜਦੋਂ ਹੋਲਾ ਮਹੱਲਾ ਹੁੰਦਾ ਨਾ, ਜਿੰਨਾ ਮੇਰਾ ਖਿਆਲ ਅਨੰਦਪੁਰ ਸਾਹਿਬ ਲੋਕ ਜਾਂਦੇ, ਇੰਨੇ ਟਰੱਕਾਂ ਦੇ ਉਧਰ ਤੁਰੇ ਹੁੰਦੇ ਆ ਆਪਣਾ ਵਡਭਾਗ ਸਿੰਘ ਦੇ ਡੇਰੇ ਨੂੰ।